ਜਗਜੀਤ ਸੰਧੂ ਸਾਹਿਬ ਗੱਲ ਕਰ ਰਹੇ ਹੋ ਹਾਂਜੀ ਹਾਂਜੀ ਭਾਜੀ ਸਿਮਰਨਜੋਤ ਮੱਕੜ ਗੱਲ ਕਰ ਰਿਹਾ ਭਾਜੀ ਹਾਂਜੀ ਭਾਜੀ ਕੀ ਹਾਲ ਹੈ ਜੀ ਤੁਸੀਂ ਠੀਕ ਹੋ ਭਾਜੀ ਹਾਂਜੀ ਹਾਂਜੀ ਮੈਂ ਵਧੀਆ ਠੀਕ ਠਾਕ ਭਾਜੀ ਤੁਹਾਡੇ ਤੇ 295 ਇਹਦਾ ਪਰਚਾ ਦਰਜ ਹੋਇਆ ਹੈ ਤੇ ਲੋਕਾਂ ਚ ਇਸ ਗੱਲ ਦਾ ਗੁੱਸਾ ਹੈ ਕਿ ਤੁਸੀਂ ਈਸੂ ਮਸੀਹ ਬਾਰੇ ਗਲਤ ਜਿਹੜਾ ਫਿਲਮ ਚ ਦਿਖਾਇਆ ਇਹ ਕਿਉਂ ਹੋਇਆ ਜੀ हां जी ਮੈਨੂੰ ਵੀ ਪਾਜੀ ਹੋਣੀ ਪਤਾ ਲੱਗਿਆ ਕਿ ਇਹ ਇਦਾਂ ਦਾ ਕੁਝ ਹੋਇਆ ਹੈ ਨਾ ਮੇਰੇ ਤੇ ਜਲੰਧਰ ਦੇ ਵਿੱਚ ਜੀ ਤੇ ਮੈਂ ਤਾਂ ਹੈਰਾਨਗਾ ਕਿ ਇਸ ਗੱਲ ਤੇ ਆਈ ਡੋਨਟ ਨੋ ਵੀ ਐਡੀ ਐਡਾ ਈਜ਼ੀ ਹੋ ਗਿਆ ਇਹ ਕੰਮ ਹੋਣਾ ਹੈ ਨਾ ਨਹੀਂ ਹੈਰਾਨ ਕਿਉਂ ਤੁਸੀਂ ਜੇ ਤੁਸੀਂ ਕਿਸੇ ਦੇ ਧਰਮ ਦੇ ਖਿਲਾਫ ਕੁਝ ਬਣਾਇਆ ਤਾਂ ਇਹ ਚੀਜ਼ ਹੋਣੀ ਸੀ ਤੁਹਾਡੇ ਤੇ ਨਹੀਂ ਕਿਸੇ ਦੇ ਖਿਲਾਫ ਮੈਂ ਤਾਂ ਇਸ ਗੱਲ ਤੋਂ ਹੈਰਾਨਾ ਜੀ ਪਹਿਲਾਂ ਇੱਕ ਗੱਲ ਦੀ ਪੁਸ਼ਟੀ ਤਾਂ ਕਰਨੀ ਚਾਹੀਦੀ ਹੈ ਨਾ ਮੈਂ ਵੀਡੀਓ ਆਡੀਓ ਦੇਖੀਆਂ ਸੀਗੀਆਂ ਕੁਝ ਵਾਇਰਲ ਹੁੰਦੀਆਂ ਜੀ ਤੇ ਮੈਂ ਦੇਖਿਆ ਸੋਸ਼ਲ ਮੀਡੀਆ ਤੇ ਤਾਂ ਹੁਣ ਕੋਰਾ ਝੂਠ ਹੁੰਦਾ ਉਹਨਾਂ ਨੇ ਗਾਣਾ ਆਪਣਾ ਲਾਤਾ ਪਿੱਛੇ ਹੈ ਨਾ ਉਹ ਕੁਝ ਜਿਹੜਾ ਈਸ ਉਹ ਫਿਲਮ ਚ ਗਾਣਾ ਹੈ ਹੀ ਨਹੀਂ ਜੀ ਉਹ ਗਾਣਾ ਸੋਸ਼ਲ ਮੀਡੀਆ ਤੇ ਪਾਇਆ ਹੋਇਆ ਕਿਸੇ ਨੇ ਉਹ ਰੀਲਾਂ ਅੱਗੇ ਵਾਇਰਲ ਹੋਈ ਜਾਂਦੀਆਂ ਤੇ ਉਹਨਾਂ ਨੂੰ ਐ ਲੱਗਦਾ ਵੀ ਇਹ ਗਾਣਾ ਇਹਨਾਂ ਨੇ ਫਿਲਮ ਚ ਪਾਇਆ ਹੋਇਆ ਤੇ ਦੂਜਾ ਜਿਹੜਾ ਫਿਲਮ ਚ ਜਿਹੜਾ ਐਕਟ ਕੀਤਾ ਗਿਆ ਨਾ ਇਸ ਤੋਂ ਪਹਿਲਾਂ ਵੀ ਬੜੇ ਪਖੰਡੀ ਸਾਧਾਂ ਦੇ ਫਿਲਮਾਂ ਦੇ ਵਿੱਚ ਰੋਲ ਹੋਏ ਨੇ ਹਨਾ ਉਹ ਨਾਮਾਂਵਾ ਕੱਢਦੇ ਨੇ ਤੇ ਉਹ ਇਦਾਂ ਦਾ ਬਹੁਤ ਸਾਰੀਆਂ ਫਿਲਮਾਂ ਚ ਇਦਾਂ ਹੁੰਦਾ ਆਇਆ ਹਨਾ ਤੇ ਮੈਂ ਹੈਰਾਨ ਆ ਵੀ ਇੱਕ ਸੋਸ਼ਲ ਮੀਡੀਆ ਦੇ ਆਧਾਰ ਤੇ ਤੁਸੀਂ ਇਹ ਚੀਜ਼ ਇਕੱਠੇ ਹੋ ਕੇ ਕਿਸੇ ਨੇ ਨਹੀਂ ਤੁਸੀਂ ਇਹ ਕਹਿ ਰਹੇ ਹੋ ਕਿ ਤੁਸੀਂ ਉਹ ਗਾਣਾ ਨਹੀਂ ਲਾਇਆ ਤੇ ਕਿਸੇ ਹੋਰ ਨੇ ਲਾਤਾ ਹੋ ਗਾਣਾ ਹਾਂਜੀ ਹਾਂਜੀ ਉਹ ਪਤਾ ਨਹੀਂ ਕਿਹਨੇ ਲਾਇ ਤੇ ਉਹ ਗਾਣਾ ਤਾਂ ਅਸੀਂ ਬਿਲਕੁਲ ਨਹੀਂ ਯੂਜ਼ ਕੀਤਾ ਤੁਸੀਂ ਜਾ ਕੇ ਫਿਲਮ ਦੇਖੋ ਉਹ ਫਿਲਮ ਦੇ ਵਿੱਚ ਪੂਰਾ ਐਕਟ ਹੈ ਜਿਹਦੇ ਵਿੱਚ ਉਹ ਕਹਿੰਦਾ ਬਿਜਲੀ ਵਾਲਾ ਬਾਬਾ ਸੀ ਬਣਾਇਆ ਹੋਇਆ ਹਨ ਤੇ ਉਹ ਆਤਮਾਵਾ ਕੱਢਦਾ ਹਨ ਤੇ ਆਈ ਡੋਟ ਨੋ ਮੈਂ ਤਾਂ ਕਿਸੇ ਤਰ੍ਹਾਂ ਮੰਨ ਨਹੀਂ ਸਕਦਾ ਕੀ ਤੁਸੀਂ ਕੀ ਇਹ ਥੋੜਾ ਜਿਹੜਾ ਕਟਾਕਸ਼ਾ ਇਹ ਸਾਈ ਧਰਮ ਤੇ ਆ ਇਹ ਜਿਵੇਂ ਉਹਨਾਂ ਬਾਰੇ ਬਹੁਤ ਚਰਚਾ ਹੁੰਦੀ ਹੈ ਵੀ ਇੰਦਾਂ ਦਾ ਕੁਝ ਨਹੀਂ ਹੈਗਾ ਭਾਈ ਤੁਹਾਨੂੰ ਮੈਂ ਦੱਸਦਾ ਇਹ ਫਿਲਮ ਓਵਰ ਸੀਜ਼ ਵੀ ਰਿਲੀਜ਼ ਹੋਈ ਹੈ ਹਨਾ ਤੇ ਕੋਈ ਵੀ ਫਿਲਮ ਬਿਨਾ ਸੈਂਸਰ ਸਰਟੀਫੀਕੇਟ ਤੋਂ ਚੱਲ ਤਾਂ ਸਕਦੀ ਨਹੀਂ ਜੀ ਉਹਦੇ ਤੇ ਇੰਨੀ ਕਮੇਟੀ ਬੈੰਦੀ ਹੈ ਵੀ ਜੇ ਕੋਈ ਉਹਨਾਂ ਨੂੰ ਇਸ਼ੂ ਹੁੰਦਾ ਤਾਂ ਉਹ ਵੀ ਕਰ ਦਿੰਦੇ ਇਹ ਤੇ ਆਪਣੇ ਇੰਡੀਆ ਚ ਵੀ ਸਾਨੂੰ ਸੈਂਸਰ ਬੋਰਡ ਫਿਲਮ ਦਿਖਾ ਕੇ ਸਾਨੂੰ ਸਰਟੀਫੀਕੇਟ ਦਿੰਦਾ ਹਨ ਜੇ ਕੋਈ ਇਸ਼ੂ ਹੁੰਦਾ ਤਾਂ ਸਾਨੂੰ ਸੈਂਸਰ ਬੋਰਡ ਨੇ ਕੱਢ ਦੇਣਾ ਸੀਗਾ ਵੀ ਇਹਦੇ ਨਾਲ ਮਾਹੌਲ ਖਰਾਬ ਹੋਊਗਾ ਤੇ ਮੈਨੂੰ ਲੱਗਦਾ ਇਹ ਸਾਰੇ ਬੰਦਾ ਹੀ ਅੱਜਕੱਲ ਬਹੁਤ ਸੋਚਦਾ ਜਿਨ੍ਹਾਂ ਦਾ ਇਸ ਟਾਈਮ ਉਹਨਾਂ ਨੂੰ ਤਾਂ ਥੇਸ ਪਹੁੰਚੀ ਨਾ ਕੱਲ ਨੂੰ ਜੇ ਤੁਸੀਂ ਸਿੱਖ ਧਰਮ ਤੋਂ ਜੇ ਸਿੱਖੀ ਬਾਰੇ ਕੋਈ ਇਸ ਤਰ੍ਹਾਂ ਬਣਾ ਕੇ ਪਾਵੇ ਤਾਂ ਤੁਹਾਨੂੰ ਵੀ ਤਾਂ ਬੁਰਾ ਲੱਗੂ ਨਾ ਭਾਜੀ ਭਾਜੀ ਬਿਲਕੁਲ ਮੈਂ ਤੁਹਾਡੇ ਨਾਲ ਸਹਿਮਤ ਹਾਂ ਪਰ ਜੇ ਇਦਾਂ ਕਰਾਂਗੇ ਤਾਂ ਬਣਦਾ ਨਾ ਵੀ ਜੇ ਅਸੀਂ ਇਸ ਤਰ੍ਹਾਂ ਕਰਾਂਗੇ ਮੈਂ ਵੀ ਇੰਡੀਆ 'ਚ ਹੀ ਰਹਿਣਾ ਹਨਾ ਮੈਨੂੰ ਵੀ ਇੱਕ ਇੱਕ ਚੀਜ਼ ਕਿ ਜੇ ਉਹਨਾਂ ਦਾ ਕਿਤੇ ਵੀ ਨਾਂ ਲਿਆ ਹੋਇਆ ਤੁਹਾਨੂੰ ਤਾਂ ਦੱਸ ਦੇਣਾ ਹਨਾ ਅਸੀਂ ਉਹਨਾਂ ਦਾ ਕੋਈ ਕੋਈ ਕੁਝ ਵੀ ਯੂਜ਼ ਕੀਤਾ ਜਦੋਂ ਇਹ ਪਰਚਾ ਹੋਇਆ ਉਸ ਤੋਂ ਪਹਿਲਾਂ ਕੋਈ ਇਨਵੈਸਟੀਗੇਸ਼ਨ ਨਹੀਂ ਹੈ ਤੁਹਾਨੂੰ ਪੁੱਛਿਆ ਇਹਨਾਂ ਬਾਰੇ ਤੁਹਾਨੂੰ ਕਮ ਸੇਕਾਂ ਪੁੱਛ ਤੋਂ ਲੋ ਸਾਡਾ ਕੋਈ ਪੱਕ ਦਾ ਕੋਈ ਗੱਲ ਦਾ ਕਰ ਲਵਾਂ ਮੈਨੂੰ ਤਾਂ ਅੱਜ ਸ਼ਾਮ ਨੂੰ ਪਤਾ ਲੱਗਿਆ ਮੈਂ ਆਪਣੇ ਕੰਮਾਂ 'ਚ ਬਿਜੀ ਸੀਗਾ ਕਿ ਕਮ ਸੇਕਮ ਇੱਕ ਵਾਰ ਇਨਵੈਸਟੀਗੇਸ਼ਨ ਤਾਂ ਹੋਣੀ ਚਾਹੀਦੀ ਹੈ ਨਾ ਐ ਥੋੜੀ ਵੀ ਕਵੀ ਵੀ 50 ਬੰਦੇ ਜਾ ਕੇ ਇਕੱਠੇ ਹੋਗੇ ਤੇ ਪਰਚਾ ਕਰਾ ਦੇਣ 50 ਬੰਦੇ ਤਾਂ ਮੈਂ ਇਕੱਠੇ ਕਰ ਲੈਣਾ ਮੈਂ 50 ਛੱਡੂ ਮੈਂ 50000 ਕਰ ਲੈਣਾ ਐ ਥੋੜੀ ਹੋਣਾ ਚਾਹੀਦਾ। ਮੈਂ ਜਿਹੜਾ ਕਟਾਕਸ਼ਾ ਫਿਲਮ ਚ ਹੈ ਕਿਹਦੇ ਤੇ ਤੁਸੀਂ ਤੰਜ਼ ਕੱਸਿਆ? ਭਾਜੀ ਮੈਂ ਦੱਸਦਾ ਤੁਸੀਂ ਫਿਲਮ ਦੇਖੋਗੇ ਨਾ ਜਦੋਂ ਫਿਲਮ ਦੇ ਵਿੱਚ ਬਹੁਤ ਸਾਰੇ ਇਸ਼ੂ ਨੇ ਜੋ ਸੱਚ ਦਿਖਾਇਆ ਗਿਆ ਹੈ ਨਾ। ਕਲਾਕਾਰ ਦਾ ਐਜ਼ ਅ ਆਰਟਿਸਟ ਸਾਡਾ ਕੰਮ ਹੈ ਕਿ ਜੋ ਹੁੰਦਾ ਅਸੀਂ ਧਰਮ ਬਾਰੇ ਬਿਲਕੁਲ ਕਿਸੇ ਤੇ ਗਲਤ ਨਹੀਂ ਬੋਲ ਸਕਦੇ। ਹਾਂ ਅਸੀਂ ਭਰਮ ਬਾਰੇ ਜ਼ਰੂਰ ਬੋਲ ਸਕਦੇ ਹਾਂ ਕਿ ਜੋ ਸਾਡੇ ਸਾਡੀ ਸੋਸਾਇਟੀ ਦੇ ਵਿੱਚ ਜੋ ਚੱਲ ਰਿਹਾ ਹੈ ਨਾ ਬਖੰਡਵਾਦ ਲਾ ਲੋ ਜਾਂ ਕੋਈ ਵਹਿਮ ਭਰਮ ਚੱਲਦੇ ਨੇ ਉਹ ਤੇ ਅਸੀਂ ਕਟਾਕਸ਼ ਕਰ ਸਕਦੇ ਹਾਂ। ਅਸੀਂ ਉਹਨੂੰ ਡਾਇਰੈਕਟਲੀ ਨਹੀਂ ਕਹਿ ਸਕਦੇ। ਤੁਸੀਂ ਇਹ ਜਿਹੜਾ ਇਹ ਕੀਤਾ ਜੋ ਕਿਉਂਕਿ ਵੀਡੀਓ ਮੈਂ ਵੀ ਦੇਖੀ ਇੰਸਟਾਗ੍ਰਾਮ ਤੇ ਹੁਣ ਤੁਹਾਨੂੰ ਫੋਨ ਲਾਉਣ ਤੋਂ ਪਹਿਲਾਂ ਤੁਸੀਂ ਕਹਿੰਦੇ ਹੋ ਤੂੰ 1000 ਛੱਡ ਮੈਂ 5000 ਲੈ ਕੇ ਦਿਖਾਣਾ ਤੇ ਉਸ ਤੋਂ ਬਾਅਦ ਸਟੇਜ ਤੇ ਮੇਰਾ ਯਸੂ ਯਸੂ ਦੇ ਉੱਤੇ ਨੱਚ ਰਹੇ ਹੋ ਉਹ ਫਿਲਮ ਕਿ ਤੁਸੀਂ ਕਹਿ ਰਹੇ ਹੋ ਉੱਥੇ ਕੋਈ ਹੋਰ ਗੀਤ ਲੱਗਿਆ ਹੋਇਆ ਫਿਲਮ 'ਚ ਗਾਣਾ ਹੈ ਹੀ ਨਹੀਂ ਹਾਂਜੀ ਉਹ ਫਿਲਮ ਦੇ ਵਿੱਚ ਉਹ ਬਿਜਲੀ ਵਾਲੇ ਬਾਬਾ ਦਾ ਜਦ ਤੁਸੀਂ ਫਿਲਮ ਦੇਖੋਗੇ ਨਾ ਉਹ ਪੂਰਾ ਸੀਨ ਏਦਾਂ ਕਿ ਬਿਜਲੀ ਵਾਲਾ ਬਾਬਾ ਇੱਕ ਉਹਦੇ ਕੋਲ ਜਾਂਦਾ ਉਹ ਆਪਣੇ ਐਕਟ ਕਰਾਉਣ ਦੇ ਪੈਸੇ ਲੈਂਦਾ ਹੈ ਨਾ ਪਰ ਭਾਜੀ ਤੁਸੀਂ ਹੁਣ ਪੰਜਾਬ ਦੇ ਸੀਨੀਅਰ ਆਰਟਿਸਟ ਹੋ ਜਦੋਂ ਇਹ ਵੀਡੀਓ ਪ ਨਹੀਂ ਨਹੀਂ ਜੇ ਅਸੀਂ ਪਹਿਲਾਂ ਆ ਕੇ ਬੋਲਦੇ ਆ ਨਾ ਫਿਰ ਆਰਟਿਸਟ ਨੂੰ ਟਾਰਗੇਟ ਕੀਤਾ ਜਾਂਦਾ ਕਿ ਆਪਣੀ ਫਿਲਮ ਨੂੰ ਹਿੱਟ ਕਰਨ ਲਈ ਐ ਕਰ ਰਿਹਾ ਤੇ ਮੈਂ ਨਹੀਂ ਚਾਹੁੰਦਾ ਹੁੰਦਾ ਕਿ ਮੈਂ ਕਿਉਂ ਕਿ ਜਵਾਬ ਦਵਾਂ ਕਿਸੇ ਦਾ ਕਿਉਂਕਿ ਸੋਸ਼ਲ ਮੀਡੀਆ ਦਾ ਹੋਰ ਹੀ 80% ਦਾ ਝੂਠ ਹੀ ਚੱਲਦਾ ਹੈ ਨਾ ਤੇ ਮੈਂ ਆ ਕੇ ਕਰੂੰਗਾ ਹੁਣ ਸਾਡੀ ਫਿਲਮ ਚੰਗੀ ਭਰੀ ਚੱਲ ਰਹੀ ਹੈ ਨਾ ਮੈਨੂੰ ਲੱਗਦਾ ਕਿਸੇ ਨੂੰ ਬਰਦਾਸ਼ਤ ਨਹੀਂ ਹੋ ਰਿਹਾ ਨਾ ਫਿਲਮ ਹਰ ਪਾਸੇ ਹਾਊਸਫੁੱਲ ਜਾ ਰਹੀ ਹੈ ਤੇ ਉਹਨਾਂ ਨੂੰ ਲੱਗਦਾ ਕਿ ਹੁਣ ਟਾਰਗੇਟ ਕਰਨਾ ਸੌਖਾ ਹੋ ਗਿਆ ਤੇ ਇਹਨੂੰ ਆਪਾਂ ਟਾਰਗੇਟ ਕਰਦੇ ਆਂ ਤੁਸੀਂ ਹੁਣ ਪਾ ਦਿਓ ਹੁਣ ਤੱਕ ਕਲੈਰੀਫਿਕੇਸ਼ਨ ਦੇ ਹੀ ਸਕਦੇ ਹੋ ਨਾ ਤੁਸੀਂ ਆਪਣੇ ਮੈਂ ਜਨਾ ਪਹਿਲਾਂ ਹੁਣ ਤਾਂ ਪ੍ਰੋਸੀਜ ਹੁਣ ਤਾਂ ਜੇ ਐਫਆਈਆਰ ਹੋਈ ਗਈ ਭਾਜੀ ਹੁਣ ਤਾਂ ਮੈਨੂੰ ਪ੍ਰੋਟੋਕੋਲ ਨੂੰ ਫਾਲੋ ਕਰਾਂਗੇ ਨਾ ਵੀ ਹੁਣ ਤਾਂ ਜੇ ਹੋ ਗਿਆ ਤਾਂ ਮੈਨੂੰ ਲੱਗਦਾ ਹੁਣ ਕੋਈ ਡਿਸਾਈਡ ਕਰੂਗਾ ਇਹਦੇ ਚ ਆਪਾਂ ਬੋਲ ਕੇ ਕਿਸੇ ਨਾਲ ਅੱਜ ਦੀ ਡੇਟ 'ਚ ਬੈਠੇ ਨਹੀਂ ਸਕਦੇ ਕਿਸੇ ਨਾਲ ਮੈਂ ਭਾਜੀ ਇਦਾਂ ਚਾਹੁੰਦਾ ਹੀ ਨਹੀਂ ਕਿ ਮੈਂ ਬੋਲ ਕੇ ਫੇਮਸ ਹੋਵਾਂ ਨਾ ਰੱਬ ਨੇ ਇੱਥੇ ਤੱਕ ਬਚਾਇਆ ਮਿਹਨਤ ਕਰਕੇ ਬਚਾਇਆ ਨਾ ਆਹ ਕੰਮਾ ਕਰਕੇ ਨਹੀਂ ਅਸੀਂ ਫਿਲਮ ਹਿੱਟ ਕਰਾਈ ਜਾਂ ਹਿੱਟ ਕਰਾ ਰਹੇ ਆ ਫਿਲਮ ਚੰਗੀ ਆ ਲੋਕ ਦੇਖ ਰਹੇ ਆ ਉਹਨਾਂ ਨੂੰ ਤਾਂ ਕਿਸ ਲੋਕ ਕਹਿੰਦਾ ਇਹ ਗੱਲਾਂ ਅਕਸਰ ਹੀ ਹੁੰਦੀਆਂ ਜਦੋਂ ਪਰਚਾ ਦਰਜ ਹੋ ਜਾਵੇ ਵੀ ਫਿਲਮ ਹਿੱਟ ਕਰਾਉਣ ਵਾਸਤੇ ਸ਼ਾਇਦ ਕਰ ਲਿਆ ਹੋਣਾ ਤੂੰ ਸ ਤਾਂ ਕਹਿ ਰਿਹਾ ਫਿਲਮ ਆਲਰੇਡੀ ਹਿੱਟ ਹੈ ਮੈਂ ਤਾਂ ਕਹਿ ਰਿਹਾ ਵੀ ਹਿੱਟ ਹੈ ਲੋਕ ਭਰ ਭਰ ਕੇ ਦੇਖ ਰਹੇ ਨੇ ਅੱਜ ਵੀ ਹਾਊਸਫੁੱਲ ਹੈ ਹਨਾ ਤੇ ਅਸੀਂ ਜਾਂ ਤਾਂ ਪਹਿਲਾਂ ਕਰਾਉਂਦੇ ਫਿਰ ਅਗਲਾ ਕਹਿੰਦਾ ਵੀ ਤੁਸੀਂ ਜਾਣ ਕੇ ਕਰ ਰਹੇ ਹੋ ਨਾ ਇਹ ਕਰ ਰਹੇ ਹੋ ਨਾ ਪਰ ਮੈਨੂੰ ਐ ਲੱਗਦਾ ਵੀ ਕੁਝ ਵੀ ਕਰਨ ਤੋਂ ਪਹਿਲਾਂ ਪ੍ਰਸ਼ਾਸਨ ਨੂੰ ਵੀ ਥੋੜਾ ਦੇਖਣਾ ਚਾਹੀਦਾ ਵੀ ਇਨਵੈਸਟੀਗੇਸ਼ਨ ਇਸ ਚੀਜ਼ ਦੀ ਪੂਰੀ ਕਰੋ ਇੱਥੇ ਫਿਲਮ ਐਵੇਂ ਨਹੀਂ ਆਪਾਂ YouTube ਤੇ ਪੈ ਗਈ ਇੱਥੇ ਸੈਂਸਰ ਕੋਡ ਬੈਠਾ ਉੱਥੇ ਕਮੇਟੀ ਬੈਠੀ ਹੈ ਉਹ ਪੂਰਾ ਦੇਖਦੇ ਆ ਜੇ ਉਹਨਾਂ ਨੂੰ ਕੋਈ ਇਸ਼ੂ ਹੋਵੇ ਤਾਂ ਸੈਂਸਰ ਹੀ ਨਹੀਂ ਮਿਲਦਾ ਤੁਸੀਂ ਸਾਈ ਭਰਮ ਦਾ ਸਤਿਕਾਰ ਕਰਦੇ ਹੋ ਬਿਲਕੁਲ ਕਰਦੇ ਆ ਜੀ ਕਿਉਂ ਨਹੀਂ ਕਰਦੇ ਮੈਂ ਸਾਰੇ ਧਰਮਾਂ ਦਾ ਸਤਿਕਾਰ ਕਰਦਾ ਉਹ ਤਾਂ ਫਿਲਮ 'ਚ ਵੀ ਆ ਸਾਡੇ ਸੀਨ ਹੈ ਕਿ ਰੱਬ ਇੱਕ ਹੈ ਨਾ ਨਾਮ ਅੱਖੋ ਬਕਰਿਆ ਉਹ ਤਾਂ ਫਿਲਮ 'ਚ ਵੀ ਅਸੀਂ ਇਦਾਂ ਦਾ ਇਸ਼ੂ ਬਣ ਕਿਦਾਂ ਜਾਂਦਾ ਮੈਨੂੰ ਸਮਝ ਨਹੀਂ ਆਉਂਦੀ ਵੀ ਇਹ ਭਾਲਦੇ ਰਹਿੰਦੇ ਆ ਬੈਠ ਕੇ ਕਿਤੇ ਵੀ ਕਿ ਕੋਈ ਸਾਨੂੰ ਇਦਾਂ ਦਾ ਕਿਉਂਕਿ ਲੱਗਦਾ ਕਿ ਸੌਫਟ ਟਾਰਗੇਟ ਨੇ ਆਰਟਿਸਟ ਆ ਨਾ ਕਿ ਪਤਾ ਹੈਗਾ ਵੀ ਇਹਨਾਂ ਨੇ ਜਵਾਬ ਤਾਂ ਦੇਣਾ ਨਹੀਂ ਵੀ ਇਹਨਾਂ ਨੂੰ ਬੋਲ ਕੇ ਨਾਲੇ ਫੇਮਸ ਦੇ ਹੋ ਜਾਂਦੇ ਆ ਨਾਲੇ ਸਭ ਨੂੰ ਐ ਹੁੰਦੀ ਆ ਵੀ ਚਾਰੇ ਪਾਸੇ ਸਾਡੀ ਚਰਚਾ ਹੋ ਜੇ ਹੁਣ ਕਾਰਵਾਈ ਤਾਂ 295 ਦਾ ਪਰਚਾ ਤੁਹਾਡੇ ਤੇ ਅਰੈਸਟ ਹੋ ਸਕਦੀ ਆ ਤੁਹਾਡੀ ਹਾਂਜੀ ਹਾਂਜੀ ਭਾਜੀ ਪੂਰਾ ਕੋਆਪਰੇਟ ਕਰਾਂਗੇ ਹਨਾ ਪਹਿਲਾਂ ਲੀਗਲੀ ਜਿੱਦੀ ਵੀ ਮੇਰੀ ਟੀਮ ਹੈ ਹਨਾ ਉਹ ਸੀ ਇਹਨੂੰ ਪਹਿਲਾਂ ਆਪ ਹੀ ਪਰਚੋਲ ਕਰ ਰਹੇ ਆ ਵੀ ਹੋਇਆ ਕਿਦਾਂ ਹਨਾ ਸਾਨੂੰ ਵੀ ਹੁਣ ਇਨਫੋਰਮੇਸ਼ਨ ਮਿਲੀ ਆ ਬਾਕੀ ਜੋ ਵੀ ਪ੍ਰੋਟੋਕੋਲ ਨੂੰ ਫੋਲੋ ਕਰਦੇ ਅਸੀਂ ਕਰਾਂਗੇ ਪੂਰਾ ਕੋਆਪਰੇਟ ਕਰਾਂਗੇ ਬਾਕੀ ਕੋਰਟ ਡਿਸਾਈਡ ਕਰੂਗਾ ਹਨਾ ਇਹ ਸਾਰਾ ਬੇਬੁਨਿਆਦ ਹੈ ਸਾਡੇ ਕੋਲ ਪੂਰੇ origignal clips ਪਏ ਆ ਹਨਾ ਫਿਲਮ ਦੇ ਅਸੀਂ ਉਹ ਕੋਰਟ ਨੂੰ ਦਿਖਾਵਾਂਗੇ ਤੇ ਪੂਰਾ ਉਹਦੇ ਨਾਲ ਦੇਖਾਂਗੇ ਫਿਰ ਕੋਰਟ ਕੀ ਫੈਸਲਾ ਕਰਦਾ ਠੀਕ ਹੈ ਬਹੁਤ ਧੰਨਵਾਦ ਜਗਜੀਤ ਸੰਧੂ ਸਾਹਿਬ ਗੱਲ ਕੀਤੀ ਥੈਂਕ ਯੂ ਭਾਜੀ ਥੈਂਕ ਯੂ ਸੋ ਮਚ